ਹੜਤਾਲ ਕੀਤੀ ਜਾਏਗੀ। ਜਿਹੜੇ ਜਿਹਦੀ ਕਣ ਕਣਕ ਦੇ ਵਿੱਚ ਝੁਲਸ ਕੇ ਜਿ- ਜਿਹੜਾ ਬੰਦਾ ਜਲਿਆ ਤੇ ਉਹਦੇ ਅਜੇ ਦੋ ਮਹੀਨੇ ਹੀ ਹੋਏ ਨੇ ਵਿਆਹ ਹੋਏ ਨੂੰ ਸੀ। ਸਾਡੇ ਨਾਲ ਜਸਵਿੰਦਰ ਜੀ ਖੜੇ ਨੇ, ਆਪਾਂ ਉਹਨਾਂ ਨਾਲ ਗੱਲ ਕਰਨੇ ਹਾਂ। ਹਾਂਜੀ ਜਸਵਿੰਦਰ, ਕੀ ਕਹਿਣਾ ਤੁਹਾਡਾ?
ਸਾਡਾ ਇਹ ਕਹਿਣਾ ਜੀ ਵੀ ਜਿਹੜਾ ਮੁੰਡਾ ਗਗਨਦੀਪ ਕੱਲ ਫਾਇਰ ਕਾਲ ਤੇ ਗਿਆ ਸੀਗਾ ਜੀ ਕੁਝ ਦਿਨ ਪਹਿਲਾਂ ਜੀ, ਉਹਦੀ ਮੁੰਡਾ ਕਾਫੀ ਟਾਈਮ ਪਹਿਲਾਂ ਡੀਐਮਸੀ ਹਸਪੀਟਲ 'ਚ ਦਾਖਲ ਰਿਹਾ ਜੀ। ਦਾਖਲ ਹੋਣ ਤੋਂ ਬਾਅਦ ਉਹਦੀ ਡੈਥ ਹੋ ਗਈ ਹੈ ਜੀ ਤੇ ਉਹਦਾ ਜਿਹੜਾ ਪਰਿਵਾਰ ਹੈ ਜੀ ਪਿੱਛੇ ਕੋਈ ਹੋਰ ਕਮਾਉਣ ਵਾਲਾ ਹੈ।
ਜਦ ਤੱਕ ਸਾਡਾ ਸਰਕਾਰ ਸੁਣਵਾਈ ਨਹੀਂ ਕਰ ਰਹੀ ਜੀ, ਜਦ ਤੱਕ ਸਾਡਾ ਜਾਰੀ ਰਹੂਗਾ।
ਤੇ ਫਿਰ ਖੰਨੇ ਜਦ ਤੱਕ ਇੱਥੇ ਕੋਈ ਵੀ ਨਹੀਂ ਹੋਊਗਾ।
ਕੇ ਆਪਣਾ ਪੱਲਾ ਛੁਡਾ ਲਿਆ ਬਈ ਇਹ ਮੁੰਡੇ ਦੇ ਫਾਇਰ ਸੂਟ ਨਹੀਂ ਸੀ ਪਾਇਆ ਹੋਇਆ। ਮੈਂ ਸਰ ਇੱਕ ਗੱਲ ਪੁੱਛਣੀ ਚਾਹੁੰਦਾ ਜੀ ਬਈ ਸਾਰੇ ਫਾਇਰ ਸਟੇਸ਼ਨਾਂ ਤੇ ਸਾਨੂੰ ਦੱਸੋ ਜੀ ਕਿ ਕਿਹਨੇ ਸਰਕਾਰ ਨੇ ਸਾਨੂੰ ਕਿਸੇ ਨੇ ਸੂਟ ਪ੍ਰੋਵਾਈਡ ਕਰਾਏ ਨੇ ਜੀ?
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। Khanna ਤੋਂ ਤੇ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ report।
Punjab Live eighteen News ਦੀ ਟੀਮ ਪਹੁੰਚੀ ਹੈ ਤੇ ਫਾਇਰ ਬ੍ਰਿਗੇਡ ਦੇ ਇੱਥੇ ਆਫਿਸ ਵਿੱਚ, ਜਿੱਥੇ ਤੁਸੀਂ ਦੇਖੋਗੇ ਸਾਰੇ ਮੁਲਾਜ਼ਮ ਖੜੇ ਨੇ। ਇਹਨਾਂ ਦਾ ਕਹਿਣਾ ਹੈ ਕਿ ਮੋਗੇ ਸਾਡਾ ਜਿਹੜਾ ਇੱਕ ਸਾਥੀ ਸੀਗਾ, ਉਹਨੂੰ ਕਾਲ ਆਈ, ਜਦੋਂ ਕਣਕ ਦੇ ਉੱਤੇ ਅੱਗ ਬੁਝਾਉਣ ਗਿਆ ਉੱਥੇ ਝੁਲਸ ਗਿਆ। ਇਹਨਾਂ ਦਾ ਕਹਿਣਾ ਹੈ ਕਿ ਪੰਜਾਬ ਦੇ ਕੱਲ ਸਾਰਾ ਪੰਜਾਬ ਦੇ ਇੱਕ ਜਿੰਨੇ ਵੀ ਮੁਲਾਜ਼ਮ ਨੇ ਕੱਲ ਮੋਗੇ ਜਾਣਗੇ ਤੇ ਉੱਥੇ ਜਾ ਕੇ ਹੜਤਾਲ ਕੀਤੀ ਜਾਏਗੀ। ਜਿਹੜੇ ਜਿਹਦੀ ਕਣ ਕਣਕ ਦੇ ਵਿੱਚ ਝੁਲਸ ਕੇ ਜਿ- ਜਿਹੜਾ ਬੰਦਾ ਜਲਿਆ ਤੇ ਉਹਦੇ ਅਜੇ ਦੋ ਮਹੀਨੇ ਹੀ ਹੋਏ ਨੇ ਵਿਆਹ ਹੋਏ ਨੂੰ ਸੀ। ਸਾਡੇ ਨਾਲ ਜਸਵਿੰਦਰ ਜੀ ਖੜੇ ਨੇ, ਆਪਾਂ ਉਹਨਾਂ ਨਾਲ ਗੱਲ ਕਰਨੇ ਹਾਂ। ਹਾਂਜੀ ਜਸਵਿੰਦਰ, ਕੀ ਕਹਿਣਾ ਤੁਹਾਡਾ?
ਸਾਡਾ ਇਹ ਕਹਿਣਾ ਜੀ ਵੀ ਜਿਹੜਾ ਮੁੰਡਾ ਗਗਨਦੀਪ ਕੱਲ ਫਾਇਰ ਕਾਲ ਤੇ ਗਿਆ ਸੀਗਾ ਜੀ ਕੁਝ ਦਿਨ ਪਹਿਲਾਂ ਜੀ, ਉਹਦੀ ਮੁੰਡਾ ਕਾਫੀ ਟਾਈਮ ਪਹਿਲਾਂ ਡੀਐਮਸੀ ਹਸਪੀਟਲ 'ਚ ਦਾਖਲ ਰਿਹਾ ਜੀ। ਦਾਖਲ ਹੋਣ ਤੋਂ ਬਾਅਦ ਉਹਦੀ ਡੈਥ ਹੋ ਗਈ ਹੈ ਜੀ ਤੇ ਉਹਦਾ ਜਿਹੜਾ ਪਰਿਵਾਰ ਹੈ ਜੀ ਪਿੱਛੇ ਕੋਈ ਹੋਰ ਕਮਾਉਣ ਵਾਲਾ ਹੈ ਨਹੀਂ ਜੀ, ਇਕੱਲਾ ਪਰਿਵਾਰ ਹੈ ਜੀ। ਉਹਦੇ ਪਰਿਵਾਰ ਤੇ ਦੇਖੋ ਕੀ ਬੀਤਦੀ ਹੋਊਗੀ ਜੀ, ਜਿਨ੍ਹਾਂ ਦਾ ਜਵਾਨ ਪੁੱਤ ਚਲੇ ਗਿਆ ਜੀ ਦੁਨੀਆ ਤੋਂ ਜੀ। ਠੀਕ ਹੈ ਜੀ। ਤੇ ਅਸੀਂ ਇਹ ਚਾਹੁੰਦੇ ਹਾਂ ਕਿ ਵੀ ਜੇ ਤਾਂ ਸਰਕਾਰ ਨਾਲ ਕੋਈ ਰਾਬਤਾ ਹੋ ਗਿਆ ਠੀਕ ਹੈ ਜੀ, ਜੇ ਨਹੀਂ ਹੋਇਆ ਤਾਂ ਅਸੀਂ ਉਹਦਾ ਡੈੱਡ ਬੋਡੀ ਉਹਦੀ ਚੌਂਕ 'ਚ ਰੱਖ ਕੇ ਅਸੀਂ ਪ੍ਰੋਟੈਸਟ ਕਰਾਂਗੇ ਜੀ ਕੱਲ੍ਹ ਨੂੰ। ਇਹ ਲੰਬਾ ਵੀ ਚੱਲ ਸਕਦਾ ਜੀ, ਇਹ ਨਾ ਹੋ- ਇਹ ਨਹੀਂ ਹੈਗਾ ਵੀ ਕੱਲ੍ਹ ਦਾ ਦਿਨ ਹੀ ਆ ਸਾਡਾ। ਜੇ ਜਿੰਨਾ ਚਿਰ ਸਾਡੀ ਸਰਕਾਰ ਨਾਲ ਗੱਲ ਨਹੀਂ ਹੁੰਦੀ ਉਹਨਾਂ ਚਿਰ ਉਹ ਪ੍ਰੋਟੈਸਟ ਚੱਲੂਗਾ ਜੀ।
ਇੱਥੋਂ ਕੱਲ ਯਾਨੀ ਜਿੰਨੇ ਤੁਹਾਡੇ ਚਾਲੀ ਚਾਲੀ ਜਾਣੇ ਕੰਮ ਕਰਦੇ ਨੇ, ਸਾਰੇ ਸਾਰੇ ਜਾ ਰਹੇ ਨੇ?
ਸਾਡੇ ਮੁੰਡੇ ਤਕਰੀਬਨ ਜਿਹੜੇ ਤਾਂ ਦੇਖੋ Khanna ਸ਼ਹਿਰ ਆ ਜੀ, Khanna ਸ਼ਹਿਰ ਵੀ ਦੇਖਣਾ ਜੀ। ਜਿਹੜੇ ਮੁੰਡੇ ਹੋਣਗੇ ਜੀ ਔਨ ਡਿਊਟੀ ਉਹ ਤਾਂ ਰਹਿਣਗੇ ਔਨ ਡਿਊਟੀ ਜੀ, ਜਿਹੜੇ ਆਫ ਡਿਊਟੀ ਵਾਲੇ ਸਾਰੇ ਪੰਜਾਬ ਦੇ ਵਿੱਚ ਨੇ ਜੀ, ਉਹ ਮੁੰਡੇ ਤਕਰੀਬਨ ਤਕਰੀਬਨ ਸਾਰੇ ਜਾਣਗੇ ਜੀ। ਤਿੰਨ ਦਿਨ ਹੋ ਗਏ ਜੀ ਉੱਥੇ ਸੁਣਦਿਆਂ ਨੂੰ ਵੀ ਮਾਨ ਸਾਹਿਬ ਆ ਰਹੇ ਨੇ, ਸੀਐਮ ਸਾਹਿਬ ਆਉਣਗੇ ਜੀ, ਕੋਈ ਇਹਨਾਂ ਦੇ ਬਾਰੇ ਐਲਾਨ ਕਰਨਗੇ ਜੀ। ਕੋਈ ਉਹਨਾਂ ਦਾ ਨਾ ਸੀਐਮ ਸਾਹਿਬ ਆਏ ਨੇ, ਨਾ ਉਹਨਾਂ ਦਾ ਕੋਈ ਨੁਮਾਇੰਦਾ ਆਇਆ ਜੀ ਸਰਕਾਰੀ, ਕੋਈ ਵੀ ਨਹੀਂ ਆਇਆ ਜੀ। ਉਹਨਾਂ ਨੇ ਹਾਲ ਤੱਕ ਵੀ ਨਹੀਂ ਪੁੱਛਿਆ। ਅਠੱਤੀ ਚਾਲੀ ਲੱਖ ਰੁਪਏ ਦਾ ਉਹਨਾਂ ਨੇ ਡਾਕਟਰਾਂ ਨੇ ਐਸਟੀਮੇਟ ਦਿੱਤਾ ਵੀ ਅਠੱਤੀ ਚਾਲੀ ਲੱਖ ਰੁਪਏ ਤੇ ਲੱਗ ਜਾਣਾ ਜੀ। ਉਹਦਾ ਜਿਹੜਾ ਪੈਸੇ ਸੀਗੇ ਜੀ ਉਹ ਸਾਰੇ ਆਪਣੇ ਮੁੰਡਿਆਂ ਨੇ, ਆਊਟਸੋਰਸ ਨੇ, ਕੱਚੇ ਨੇ ਜਿਹੜੇ ਮੁੰਡੇ ਜੀ, ਉਹਨਾਂ ਨੇ ਵਿਚਾਰਿਆਂ ਨੇ ਪੈਸੇ ਇਕੱਠੇ ਕਰਕੇ ਸਾਰੇ ਉਹਦੇ ਪਰਿਵਾਰ ਨੂੰ ਮਦਦ ਕਰੀ ਹੈ ਜੀ। ਸਰਕਾਰ ਵੱਲੋਂ ਕੋਈ ਮਦਦ ਨਹੀਂ ਆਈ ਜੀ, ਨਾ ਕੋਈ ਸਰਕਾਰ ਦਾ ਨੁਮਾਇੰਦਾ ਆਇਆ ਜੀ।
ਇਹਨਾਂ ਨੂੰ ਚਾਹੀਦਾ ਸੀਗਾ ਜੀ, ਪਹਿਲਾਂ ਮੀਟਿੰਗਾਂ ਹੁੰਦੀਆਂ ਰਹੀਆਂ ਨੇ ਜੀ, ਬਥੇਰੇ ਦਿਲਾਸੇ ਦਿੰਦੇ ਨੇ ਜੀ, ਅਸੀਂ ਪੱਕੇ ਕਰ ਦਿਆਂਗੇ ਜੀ, ਅਸੀਂ ਐਂ ਕਰ ਦਾਂਗੇ, ਤੁਸੀਂ ਡੱਬੇ ਲੈ ਆਇਓ, ਅਸੀਂ ਅ- ਅਗਲੀ ਵਾਰੀ ਮੂੰਹ ਮਿੱਠਾ ਕਰਕੇ ਤੋਰਾਂਗੇ ਜੀ। ਉਹ ਸਿਰਫ ਇੱਕ ਲੋਲੀਪੌਪ ਹੈ ਜੀ। ਨਾ ਸਰਕਾਰ ਸੁਣਦੀ ਹੈ, ਨਾ ਇਹਨਾਂ ਦੇ ਨੁਮਾਇੰਦੇ ਸੁਣਦੇ ਨੇ ਜੀ। ਹੁਣ ਅੱਜ ਉਹ ਮੁੰਡਾ ਚੜ੍ਹੀ ਜਵਾਨੀ ਵਿਚਾਰਾ ਦੁਨੀਆ ਨੂੰ ਅਲਵਿਦਾ ਕਹਿ ਗਿਆ ਜੀ। ਇਹ ਲੋਕਾਂ ਦੀ ਜਾਨਾਂ ਬਚਾਉਣ ਲਈ ਆਪਣੀ ਜਾਨਾਂ ਖਤਰੇ 'ਚ ਪਾ ਕੇ ਅਸੀਂ ਲੋਕਾਂ ਨੂੰ ਬਚਾਉਂਦੇ ਆ ਜੀ, ਤਾਂ ਤਾਂ ਵੀ ਸਾਡੀ ਜਾਨਾਂ ਦਾ ਮੁੱਲ ਨਹੀਂ ਪੈਂਦਾ ਜੀ। ਇਹ ਜੀ ਇੱਕ ਇਹ ਚੱਕਰ ਹੈ ਜੀ।
ਠੀਕ ਹੈ। ਕੀ ਨਾਂ ਹੈ?
ਸੁਖਦੀਪ ਸਿੰਘ। ਸਰ, ਇਹ ਕਹਿਣਾ ਚਾਹੁੰਦਾ ਜੀ, ਆਹ ਦੇਖੋ ਮੁੰਡੇ ਨੂੰ ਪੂਰੇ ਹੋਏ ਨੂੰ ਪੂਰੇ ਅ, ਸਵੇਰ ਦਾ ਪੂਰਾ ਹੋਇਆ ਜੀ। ਕੋਈ ਵੀ ਹਸਪੀਟਲ ਦੇ ਵਿੱਚ ਕੋਈ ਵੀ ਸਰਕਾਰੀ ਨੁਮਾਇੰਦਾ ਕਿਸੇ ਨੇ ਆ ਕੇ ਇਹ ਨਹੀਂ ਪੁੱਛਿਆ ਵੀ ਭਾਈ ਮੁੰਡੇ ਨੂੰ ਕੀ ਹੋਇਆ ਜਾਂ ਕਿਵੇਂ ਹੋਇਆ। ਸਿਰਫ ਮੇਅਰ ਸਾਹਿਬ ਆਏ, ਉਹਨਾਂ ਨੇ ਵੀ ਸਿਰਫ ਇਹ ਕਹਿ ਕੇ ਆਪਣਾ ਪੱਲਾ ਛੁਡਾ ਲਿਆ ਬਈ ਅ, ਮੁੰਡੇ ਦੇ ਫਾਇਰ ਸੂਟ ਨਹੀਂ ਸੀ ਪਾਇਆ ਹੋਇਆ। ਮੈਂ ਸਰ ਇੱਕ ਗੱਲ ਪੁੱਛਣੀ ਚਾਹੁੰਦਾ ਜੀ, ਬਈ ਸਾਰੇ ਫਾਇਰ ਸਟੇਸ਼ਨਾਂ ਤੇ ਸਾਨੂੰ ਦੱਸੋ ਜੀ ਕਿ ਕਿਹਨੇ ਸਰਕਾਰ ਨੇ ਸਾਨੂੰ ਕਿਸੇ ਨੇ ਸੂਟ ਪ੍ਰੋਵਾਈਡ ਕਰਾਏ ਨੇ ਜੀ? ਉਹਨਾਂ ਨੇ ਤਾਂ ਜੀ ਇਹ ਕਹਿ ਕੇ ਆਪਣਾ ਪੱਲਾ ਛੁਡਾ ਲਿਆ। ਪਰ ਅਸੀਂ ਅ, ਕਹਿਣਾ ਚਾਹੁੰਦੇ ਹਾਂ ਵੀ ਜੇ ਤੁਸੀਂ ਸੂਟ ਦੀ ਗੱਲ ਕਰਦੇ ਹੋ ਤਾਂ ਤੁਸੀਂ ਇਹ ਦੱਸੋ ਸਾਨੂੰ ਪ੍ਰੋਵਾਈਡ ਕਰਾਏ ਨੇ ਜੀ? ਸਾਨੂੰ ਕਿਸੇ ਨੇ ਕੋਈ ਸੂਟ ਨਹੀਂ ਦਿੱਤਾ ਜੀ। ਉਹਨਾਂ ਦਾ ਸਿਰਫ ਇਹ ਅ, ਕਹਿ ਕੇ ਆਪਣਾ ਪੱਲਾ ਛੁਡਾ ਲਿਆ ਮੇਅਰ ਸਾਹਿਬ ਨੇ। ਹੋਰ ਕੋਈ ਵੀ ਨੁਮਾਇੰਦਾ ਹਸਪੀਟਲ 'ਚ ਆ ਕੇ ਕਿਸੇ ਨੇ ਇਹ ਨਹੀਂ ਕੋਈ ਖਬਰਸਾਰ ਨਹੀਂ ਲਈ। ਚਲੋ ਐਲਾਨ ਤਾਂ ਜੋ ਕਰਨਾ ਸੀ ਉਹ ਅਲੱਗ ਗੱਲ ਆ, ਪਰ ਕਿਸੇ ਨੇ ਆ ਕੇ ਇਹ ਵੀ ਨਹੀਂ,
ਪੂਰੇ ਪੰਜਾਬ ਵਿੱਚ ਕਿਤੇ ਵੀ ਸੂਟ ਸਾਟ ਨਹੀਂ ਦਿੱਤੇ ਹੋਏ?
ਕਿਤੇ ਵੀ ਨਹੀਂ ਹੈਗੇ ਜੀ ਸਰ, ਕਿਤੇ ਵੀ
ਖੰਨੇ ਵੀ ਨਹੀਂ?
ਸੂਟ ਪਾ ਕੇ ਬਾਣ 'ਚ ਨਹੀਂ ਜਾਇਆ ਜਾਂਦਾ,
ਬਾਕੀ ਸ਼ਹਿਰਾਂ 'ਚ ਦਿੱਤੇ ਹੋਏ ਨੇ?
ਸਰ, ਕਿਸੇ ਕਿਸੇ ਕੋਲ ਵੀ ਨਹੀਂ ਹੈਗੇ ਜੀ। ਅੱਜ ਸਾਨੂੰ ਪੰਜ ਸਾਲ ਹੋ ਗਏ ਜੀ, ਅਸੀਂ ਤਾਂ ਦੇਖੇ ਨਹੀਂ ਜੀ।
ਸੂਟ ਪਾ ਕੇ ਬਾਣ 'ਚ ਨਹੀਂ ਜਾਂਦਾ, ਬਾਣ 'ਚ ਨਹੀਂ ਜਾਇਆ ਜਾਂਦਾ।
ਸਾਨੂੰ ਅਸੀਂ ਤਾਂ ਕਦੇ ਦੇਖੀ ਨਹੀਂ।
ਪੰਜਾਬ 'ਚ ਹੀ ਹੈ ਜੀ, ਹੋਰ ਕਿਤੇ ਨਹੀਂ ਹੈਗਾ।
ਹਾਂਜੀ।
ਹੋਰ ਸਟੇਟਾਂ ਦੇ ਵਿੱਚ ਜਾਓ ਜੀ ਤੁਸੀਂ, ਠੀਕ ਹੈ, ਉੱਥੇ ਬਕਾਇਦਾ ਪੱਕੀ ਭਰਤੀ ਹੁੰਦੀ ਹੈ ਜੀ, ਠੀਕ ਹੈ, ਬਕਾਇਦਾ ਉਹਨਾਂ ਨੂੰ ਅਲਾਉਂਸ ਲੱਗਦੇ ਨੇ, ਸਭ ਕੁਝ ਲੱਗਦਾ, ਇੱਕ ਸਾਨੂੰ ਨਹੀਂ ਲੱਗਦਾ। ਪੰਜਾਬ ਦੇ ਵਿੱਚ ਹੀ ਹੈ ਵੀ ਐਮਰਜੈਂਸੀ ਡਿਪਾਰਟਮੈਂਟ ਹੋਵੇ ਤੇ ਕੱਚੇ ਭਰਤੀ ਹੋਣ, ਠੀਕ ਹੈ ਜੀ।
ਇੱਥੇ ਚਾਲੀ ਚੋਂ ਤੁਹਾਡੇ ਕਿੰਨੇ ਪੱਕੇ ਨੇ, ਕਿੰਨੇ ਕੱਚੇ ਨੇ?
ਚਾਲੀ ਅਸੀਂ ਚਾਲੀ ਓ ਕੱਚੇ ਹਾਂ ਜੀ,
ਅੱਛਾ।
ਠੀਕ ਹੈ ਜੀ। ਨੌ ਬੰਦੇ ਹੁਣ ਪੱ- ਪੱਕੇ ਭਰਤੀ ਆਏ ਨੇ, ਬਾਕੀ ਸਾਰੇ ਕੱਚੇ ਨੇ। ਅਸੀਂ ਖੇਡਣਾ ਅੱਗ ਨਾਲ ਹੈ, ਬੰਦੇ ਤੁਸੀਂ ਪੱਕੇ ਕੱਚੇ ਭਰਤੀ ਕਰਨੇ ਨੇ।
ਕਰਦੇ ਹਾਂ। ਹਾਂਜੀ, ਕੀ ਨਾਂ ਹੈ ਜੀ?
ਹਾਂਜੀ, ਮੇਰਾ ਨਾਮ ਸੁਖਜਿੰਦਰ ਸਿੰਘ ਫਾਇਰਮੈਨ ਆ।
ਹਾਂਜੀ।
ਤੇ ਸਰ, ਸਾਡਾ ਬੀਤੇ ਦਿਨ ਇੱਕ ਸਾਥੀ ਮੋਗੇ ਤੋਂ ਫਾਇਰਮੈਨ ਆਊਟਸੋਰਸਿੰਗ ਤੇ ਕੰਮ ਕਰ ਰਿਹਾ ਸੀ, ਉਹ ਅੱਗ ਦੇ ਵਿੱਚ ਝੁਲਸ ਗਿਆ। ਪਿੰਡ ਦੇ ਵਿੱਚ ਨਾੜ ਨੂੰ ਅੱਗ ਲੱਗੀ ਸੀ ਕਣਕ ਦੀ ਨੂੰ, ਤੇ ਇਸ ਦੌਰਾਨ ਉਹ ਵਿਚਾਰਾ ਡਿਊਟੀ ਦੌਰਾਨ ਸ਼ਹੀਦੀ ਸ਼ਹੀਦ ਹੋ ਗਿਆ। ਤਕਰੀਬਨ ਇੱਕ ਮਹੀਨੇ ਤੋਂ ਉਹ ਡੀ ਐਮ ਸੀ ਹਸਪੀਟਲ ਦੇ ਵਿੱਚ ਐਡਮਿਟ ਸੀ ਤੇ ਸਰਕਾਰ ਨੇ ਅਣਸੁਣਾ ਕਰਕੇ ਇਸ ਤਰ੍ਹਾਂ ਹੀ ਸਾਰਦੀ ਰਹੀ ਤੇ ਅੱਜ ਉਹ ਵਿਚਾਰਾ ਸ਼ਹੀਦ ਹੋ ਗਿਆ। ਤੇ ਦੂਸਰੀ ਗੱਲ, ਅਸੀਂ ਤਕਰੀਬਨ ਤੇਈ ਅਪ੍ਰੈਲ ਨੂੰ ਕੈਬਨਿਟ ਮੰਤਰੀ ਡਾ- ਡਾਕਟਰ ਰਵਜੋਤ ਸਿੰਘ ਜੀ ਨਾਲ ਵੀ ਮੀਟਿੰਗ ਕੀਤੀ ਤੀ ਤੇ ਉਹਨਾਂ ਨੂੰ ਦੱਸਿਆ ਵੀ ਸੀ ਤੇ ਇਹ ਗੱਲਾਂ ਬਾਰੇ ਸਾਰਾ ਜਾਣੂ ਵੀ ਕਰਵਾਇਆ ਸੀ। ਉਸ ਤੋਂ ਪਹਿਲਾਂ ਵੀ ਦੋ ਤਿੰਨ ਮੀਟਿੰਗਾਂ ਸਾਡੀਆਂ ਹੋ ਚੁੱਕੀਆਂ ਨੇ, ਪਰ ਸਮਝ ਤੋਂ ਬਾਹਰ ਆ ਵੀ ਸਰਕਾਰ ਕਿਉਂ ਨ- ਸਾਡੀਆਂ ਗੱਲਾਂ ਅਣਸੁਣੀਆਂ ਕਰ ਰਹੀਆਂ ਨੇ।
ਕਿੰਨੀ ਉਮਰ ਸੀ ਜਿਹੜਾ ਅੱਗੇ ਝੁਲਸਿਆ?
ਤਕਰੀਬਨ ਉਹਦੀ ਪੱਚੀ ਛੱਬੀ ਸਾਲ ਦੀ ਉਮਰ ਸੀ ਮੁੰਡੇ ਦੀ ਜੀ, ਤੇ ਦੋ ਮਹੀਨੇ ਹੋਏ ਸੀ ਸਿਰਫ ਵਿਆਹ ਹੋਏ ਨੂੰ ਜੀ।
ਵਿਆਹ ਹੋਇਆ ਸੀਗਾ? ਅੱਛਾ।
ਹਾਂਜੀ।
ਹੋਰ ਘਰ 'ਚ ਕੌਣ ਹੈ ਉਹਨਾਂ ਦੇ ਕਮਾਉਣ ਨੂੰ ਉਹਨਾਂ ਨੂੰ?
ਕਮਾਉਣ ਵਾਲਾ ਕਹਿੰਦੇ ਇਕੱਲਾ ਹੀ ਲੜਕਾ ਸੀ।
ਅੱਛਾ।
ਹਾਂਜੀ।
ਇਸ ਤੋਂ ਬਾਅਦ ਤੁਹਾਡਾ ਅਗਲਾ ਕੀ ਕਦਮ ਹੋਊ?
ਸਾਡਾ ਅਗਲਾ ਕਦਮ ਇਹ ਹੋਊਗਾ ਜੀ, ਕੱਲ੍ਹ ਨੂੰ ਅਸੀਂ ਉਸਦੀ ਬੋਡੀ ਨੂੰ ਰੋਡ ਜਾਮ ਕਰਾਂਗੇ ਜੀ, ਬੋਡੀ ਰੋਡ 'ਤੇ ਰੱਖ ਕੇ ਜੀ, ਅਤੇ ਸਾਡਾ ਧਰਨਾ ਮੁਜ਼ਾਹਰਾ ਜੋ ਵੀ ਹੋਊਗਾ ਉਹ ਕਰਾਂਗੇ ਜੀ।
ਅੱਛਾ। ਕਿੱਥੇ, ਮੋਗੇ?
ਹਾਂਜੀ, ਮੋਗੇ ਬੱਸ ਸਟੈਂਡ ਚੌਂਕ।
ਅੱਛਾ, ਇੱਥੋਂ ਖੰਨੇ ਸਾਰੇ ਤੁਸੀਂ ਜਾ ਰਹੇ ਹੋ?
ਹਾਂਜੀ, ਜਾ ਰਹੇ ਹਾਂ।
ਤੇ ਕੱਲ੍ਹ ਇੱਥੇ ਬੰਦ ਹੋਊਗਾ ਫਿਰ?
ਹਾਂ ਜੀ, ਤਕਰੀਬਨ ਬੰਦ ਹੋਊਗਾ ਜੀ।
ਅੱਛਾ, ਕਿੰਨੇ ਟਾਈਮ ਵਾਸਤੇ ਉੱਥੇ ਬੋਡੀ ਰੱਖ ਕੇ ਪ੍ਰਦਰਸ਼ਨ ਕਰ?
ਜਦ ਤੱਕ ਸਾਡਾ ਸਰਕਾਰ ਸੁਣਵਾਈ ਨਹੀਂ ਕਰ ਰਹੀ ਜੀ, ਜਦ ਤੱਕ ਸਾਡਾ ਜਾਰੀ ਰਹੂਗਾ।
ਹਾਂ। ਤੇ ਫਿਰ ਖੰਨੇ ਜਦ ਤੱਕ ਇੱਥੇ ਕੋਈ ਵੀ ਨਹੀਂ ਹੋਊਗਾ?
ਸਰ, ਉਹ ਜਿਵੇਂ ਵੀ ਸਾਡੀ ਰਣਨੀਤੀ ਹੋਊਗੀ, ਸਾਨੂੰ ਠੀਕ ਲੱਗੂਗਾ ਵੀ ਵੀ ਉਰੇ ਇੱਕ ਦੋ ਮੁਲਾਜ਼ਮ ਅਸੀਂ ਛੱਡ ਕੇ ਜਾਵਾਂਗੇ, ਕਿਉਂਕਿ ਇਹਨੇ ਖੁਦ ਆਪਣੇ ਪੱਲਿਓਂ ਖਰਚ ਕੇ ਜੀ ਪੈਸੇ ਡੋਨੇਟ ਕਰਕੇ ਜੀ ਉਹ ਮੁੰਡੇ ਦਾ ਇਲਾਜ ਜਿੰਨੇ ਦਿਨ ਚੱਲਦਾ ਰਿਹਾ, ਤਕਰੀਬਨ ਇੱਕ ਮਹੀਨਾ ਅਸੀਂ ਆਪ ਖਰਚਾ ਕਰਿਆ ਜੀ ਉਹਦੇ ਮੁੰਡੇ 'ਤੇ।
ਹੂੰ।
ਸਰਕਾਰ ਵੱਲੋਂ ਕੁਝ ਵੀ ਨਹੀਂ ਦਿੱਤਾ ਗਿਆ ਜੀ। ਅੱਜ ਡਾਕਟਰ ਰਮਜੋਤ ਜੀ ਨੇ ਵੀ ਸਿਰਫ ਪੋਸਟ ਪਾ ਕੇ ਹਮਦਰਦੀ ਜਤਾਈ ਆ ਜੀ। ਪਤਾ ਨਹੀਂ ਕਿਉਂ ਨਹੀਂ ਉਹ ਉਹਨਾਂ ਨੇ ਕੋਈ ਨਾ ਵਿੱਤੀ ਸਹਾਇਤਾ, ਨਾ ਕੋਈ ਪਰਿਵਾਰ ਨੂੰ ਨੌਕਰੀ ਵਗੈਰਾ ਦਾ ਕੁਝ ਵੀ ਐਲਾਨ ਨਹੀਂ ਕਰਿਆ।
ਖੰਨੇ ਇੱਥੇ ਤੁਹਾਡੇ ਟੋਟਲ ਕਿੰਨੇ ਕੰਮ ਕਰਦੇ ਨੇ?
ਤਕਰੀਬਨ ਅਸੀਂ ਚਾਲੀ ਫਾਇਰਮੈਨ ਹਾਂ।
ਤੇ ਚਾਲੀ ਚਾਲੀ ਜਾਓਗੇ?
ਹਾਂਜੀ, ਉਹ ਦੇਖਦੇ ਆ ਜੀ ਵੀ ਕਿੰਨੇ ਕੁ ਬੰਦੇ ਡਿਊਟੀ 'ਤੇ ਛੱਡਣੇ ਨੇ ਉਹ, ਕਿਉਂਕਿ ਤੁਹਾਨੂੰ ਮੈਂ ਦੱਸ ਕੇ ਹਟਿਆ ਜੀ ਹੁਣ ਵੀ ਪਹਿਲਾਂ ਵੀ ਵੀ ਅਸੀਂ ਚਲੋ ਸ਼ਹਿਰ ਦੀ ਵੀ ਰੱਖਿਆ ਕਰਨੀ ਹੈ ਜੀ, ਜ਼ਰੂਰੀ ਆ ਉਹ ਵੀ, ਸ਼ਹਿਰ ਨੂੰ ਵੀ ਦੇਖਣਾ ਜੀ।
ਇੱਥੇ ਕੋਈ ਮੰਗ ਪੱਤਰ ਜਾਂ ਕਿਸੇ ਨੂੰ ਤੁਸੀਂ ਮਿਲੇ ਹੋ ਪ੍ਰਸ਼ਾਸਨ ਨੂੰ?
ਹਾਂਜੀ, ਅਸੀਂ ਕੱਲ੍ਹ ਨੂੰ ਅਸੀਂ ਆਪਣਾ ਐਸ ਡੀ ਐਮ ਸਾਹਿਬ ਨੂੰ ਮੰਗ ਪੱਤਰ ਪਹੁੰਚਦਾ ਕਰ ਦਾਂਗੇ ਜੀ।
ਅੱਛਾ ਜੀ।
ਹਾਂਜੀ।
ਹਾਂਜੀ, ਕੀ ਨਾਂ ਤੁਹਾਡਾ?
ਵਿਨੋਦ ਕੁਮਾਰ ਜੀ।
ਹਾਂਜੀ, ਕੀ ਕਹਿਣਾ?
ਜਿਹੜੇ ਸੂਟ ਕਹਿੰਦੇ ਆ ਜੀ, ਇਹ ਜੀ ਫਾਇਰ ਸੂਟ, ਇਹ ਫਾਇਰ ਸੂਟ ਐਮਰਜੈਂਸੀ ਸਮਾਂ 'ਚ ਕੋਈ ਰੈਸਕਿਊ ਕਰਨਾ ਪਾਣਾ ਜੀ, ਬੱਚਾ ਕੱਢ ਕੇ ਨਾ ਕੋਈ ਬੰਦਾ ਕੱਢ ਦੇਣਾ, ਉਹਦੇ ਵਾਸਤੇ ਵੀ ਢਾਈ ਮਿੰਟ ਦਾ ਟਾਈਮ ਆਉਂਦਾ ਸੂਟ ਦਾ। ਢਾਈ ਮਿੰਟ ਬਾਅਦ ਸੂਟ ਵੇਸਟ ਹੋ ਜਾਂਦਾ। ਇਹਦੀ ਕੀਮਤ ਕੋਸਟ ਦੋ ਤੋਂ ਢਾਈ ਲੱਖ ਰੁਪਏ ਆਉਂਦੀ ਹੈ। ਜਿਹੜੇ ਮੋਗੇ ਦੇ ਮੇਅਰ ਸਾਹਿਬ ਕਹਿੰਦੇ ਆ ਮੈਂ ਦੇਖ ਕੇ ਭੇਜਿਆ, ਵਰਦੀ ਨਹੀਂ ਪਾਉਂਦੇ। ਜਿਹੜੀ ਡਾਂਗਰੀ ਉਹ ਕੋਟਨ ਦੀ ਹੈ ਜੀ। ਕੋਟਨ ਕੱਪੜਾ ਬੰਦਾ ਆਮ ਪਾਈ ਫਿਰਦਾ ਸ਼ਰਟਾਂ ਜੀ, ਕੱਚੇ ਬੰਦੇ ਆ ਜੀ, ਡਾਂਗੇ ਉਹਨਾਂ ਕੋਲ ਹੈ ਨਹੀਂ ਉਹਨਾਂ ਕੋਲ, ਨਾ ਕਿ ਪੱਕੇ ਕੋਲ ਵੀ ਨਹੀਂ ਹੈਗੇ ਡਾਂਗੇ ਪੰਜਾਬ 'ਚ ਜੀ। ਉਹ ਤਾਂ ਅੱਗ ਦੇ ਡਾਂਗੇ ਕੋਟਨ ਕੱਪੜਾ, ਕੋਟਨ ਵੀ ਅੱਗ ਪੈ ਜਾਣੀ ਹੈ ਜੀ।
ਕੋਈ ਵੀ ਕੱਪੜਾ ਤਾਂ ਕੋਈ ਵੀ ਆ,
ਇਹ ਫਾਇਰ ਸੂਟ, ਫਾਇਰ ਸੂਟ ਸਿਰਫ ਉਹ ਰੈਸਕਿਊ ਕਰਨ ਵਾਸਤੇ, ਅੰਦਰੋਂ ਬੰਦੇ ਬੱਚਿਆਂ ਨੂੰ ਕੱਢਣ ਵਾਸਤੇ, ਕੋਈ ਕਰਵਾ ਘਰੋਂ ਜੀ।
ਉਹ ਹਰੇਕ ਅੱਗ ਤੇ ਨਹੀਂ ਪਾ ਸਕਦੇ।
ਹਰੇਕ ਅੱਗ ਤੇ ਪੈਂਦਾ ਜੀ, ਉਹ ਕਣਕ 'ਚ ਨਹੀਂ ਭੱਜ ਹੁੰਦਾ ਉਹ।
ਨਾਲੇ ਦਸ ਹਜ਼ਾਰ ਦਸ ਹਜ਼ਾਰ ਤਨਖਾਹ ਵਾਲਾ ਬੰਦਾ ਕਿੱਥੋਂ ਲੈ ਲੂਗਾ ਜੀ ਦੋ ਲੱਖ ਵਾਲਾ ਸੂਟ ਜੀ?
ਨਾਲੇ ਖੇਤਾਂ 'ਚ ਪਾ ਕੇ ਭੱਜੂਗਾ ਵੀ ਕਿਵੇਂ?
ਹਾਂਜੀ,
ਦਸ ਹਜ਼ਾਰ ਤਨਖਾਹ ਵਾਲਾ ਬੰਦਾ ਕਿੱਥੋਂ ਲੈ ਲੂਗਾ ਦੋ ਲੱਖ ਦਾ ਸੂਟ? ਕੇਸ ਪੱਲਿਓਂ ਥੋੜ੍ਹਾ ਲਊਗਾ ਜੀ। ਦਸ ਹਜ਼ਾਰ ਤਾਂ ਸਰ ਤਨਖਾਹ ਹੁੰਦੀ ਹੈ ਸਾਰੇ, ਉਸ ਦੇ ਵਿੱਚੋਂ ਤੇਲ ਖਰਚਾ ਵੀ ਹੁੰਦਾ, ਉਹ ਵੀ ਟਾਈਮ 'ਤੇ ਨਹੀਂ ਆਉਂਦੀ ਸਰ।
ਉਹ ਵੀ ਨੀ ਟਾਈਮ ਤੇ ਆਉਂਦੀ।
ਹੁਣ ਪਿਛਲੇ ਮਹੀਨੇ ਦੀ ਹਜੇ ਤੱਕ ਪੱਕੇ ਵਾਲਿਆਂ ਦੀ ਸਰ, ਇਹਨਾਂ ਦੀ ਸੈਂਟਰ ਪੇ ਸਕੇਲ ਦੇ ਹਿਸਾਬ ਨਾਲ ਆਈ ਉੱਨੀ ਨੌ ਸੌ ਆਈ।
ਜਿਹੜੇ ਪੱਕੇ ਨੇ ਉਹਨਾਂ ਦੀ ਕਿੰਨੀ ਹੈ?
ਤਕਰੀਬਨ ਸਾਨੂੰ ਪੰਜ ਸਾਲ ਹੋ ਗਏ ਜੀ ਸਾਨੂੰ ਕੰਮ ਕਰਦੇ ਨੂੰ। ਸਾਡੀ ਅਸੀਂ ਅਸੀਂ ਇਕਾਨਵੇਂ ਸੌ ਤੋਂ ਸਿਰਫ ਦਸ ਹਜ਼ਾਰ 'ਤੇ ਪਹੁੰਚੇ ਹਾਂ। ਤੁਸੀਂ ਮਹਿੰਗਾਈ ਦੇਖ ਲਓ ਜੀ ਕਿੰਨੀ ਪਹੁੰਚ ਗਈ ਜੀ।
ਦਿਹਾੜੀ ਵਾਲਾ ਵੀ ਪੰਜ ਸੌ ਰੁਪਏ ਤੋਂ ਉੱਤੇ ਲੈਂਦਾ ਜੀ।
ਦਿਹਾੜੀ ਵਾਲਾ ਵੀ ਬੰਦਾ ਛੇ ਸੌ ਰੁਪਏ ਦਿਹਾੜੀ 'ਤੇ ਜਾਂਦਾ ਜੀ ਅੱਜ, ਜੇ ਕੋਈ ਮਿਸਤਰੀ 'ਤੇ ਜਾਂਦਾ ਜੀ ਤਾਂ ਉਹ ਵੀ ਅਠਾਰਾਂ ਹਜ਼ਾਰ ਰੁਪਏ ਕਮਾਉਂਦਾ ਮਹੀਨੇ ਦਾ ਜੀ।
ਚਾਰ ਚਾਰ ਸੌ ਰੁਪਈਆ ਦਿਹਾੜੀ ਬਣਦੀ ਨਹੀਂ ਜੀ।
ਕਿੰਨੀ, ਚੌਵੀ ਘੰਟੇ ਦੀ ਡਿਊਟੀ ਹੈ?
ਚੌਵੀ ਘੰਟੇ ਡਿਊਟੀ ਹੈ।
ਹਾਂਜੀ ਸਰ, ਚੌਵੀ ਘੰਟੇ ਡਿਊਟੀ ਹੈ ਜੀ।
ਇਹ ਵੀ ਦੱਸਦੇ ਸੀ ਐਮ ਦਾਰੂ ਵਾਲੇ ਜ਼ਰੂਰੀ ਹੋ ਗਏ।
ਸਾਡੇ ਨਾਲ ਕਿਉਂ ਇਹ ਵਿਤਕਰਾ ਕਰਿਆ ਜਾ ਰਿਹਾ ਸਰਕਾਰ ਵੱਲੋਂ?
ਦਾਰੂ ਵਾਲੇ।
ਹਾਂਜੀ, ਕੀ ਨਾਂ ਤੁਹਾਡਾ?
ਵਿਨੋਦ ਕੁਮਾਰ ਜੀ।
ਹਾਂਜੀ, ਕੀ ਕਹਿਣਾ?
ਜਿਹੜੇ ਸੂਟ ਕਹਿੰਦੇ ਆ ਜੀ ਇਹ ਫਾਇਰ ਸੂਟ, ਇਹ ਫਾਇਰ ਸੂਟ ਐਮਰਜੈਂਸੀ ਸਮਾਂ 'ਚ ਕੋਈ ਰੈਸਕਿਊ ਕਰਨਾ ਪਾਣੀ ਜੀ, ਬੱਚਾ ਕੱਢ ਕੇ ਨਾ ਕੋਈ ਬੰਦਾ ਕੱਢ ਦੇਣਾ, ਉਹਦੇ ਵਾਸਤੇ ਵੀ ਢਾਈ ਮਿੰਟ ਦਾ ਟਾਈਮ ਆਉਂਦਾ ਸੂਟ ਦਾ। ਢਾਈ ਮਿੰਟ ਬਾਅਦ ਸੂਟ ਵੇਸਟ ਹੋ ਜਾਂਦਾ। ਇਹਦੀ ਕੀਮਤ ਕੋਸਟ ਦੋ ਤੋਂ ਢਾਈ ਲੱਖ ਰੁਪਏ ਆਉਂਦੀ ਹੈ। ਜਿਹੜੇ ਮੋਗੇ ਦੇ ਮੇਅਰ ਸਾਹਿਬ ਕਹਿੰਦੇ ਆ ਮੈਂ ਦੇਖ ਕੇ ਭੇਜਿਆ, ਵਰਦੀ ਨਹੀਂ ਪਾਉਂਦੇ। ਜਿਹੜੀ ਡਾਂਗਰੀ ਉਹ ਕੋਟਨ ਦੀ ਹੈ ਜੀ। ਕੋਟਨ ਕੱਪੜਾ ਬੰਦਾ ਆਮ ਪਾਈ ਫਿਰਦਾ ਸ਼ਰਟ ਹੈ ਜੀ, ਕੱਚੇ ਬੰਦੇ ਹੈ ਜੀ, ਡਾਂਗੇ ਉਹਨਾਂ ਕੋਲ ਹੈ ਨਹੀਂ, ਉਹਨਾਂ ਕੋਲ ਨਾ ਕਿ ਪੱਕੇ ਕੋਲ ਵੀ ਨਹੀਂ ਹੈਗੇ ਡਾਂਗੇ ਪੰਜਾਬ 'ਚ ਜੀ। ਉਹ ਤਾਂ ਅੱਗ ਦੇ ਤੇ ਡਾਂਗੇ ਕੋਟਨ ਕੱਪੜਾ, ਕੋਟਨ ਵੀ ਅੱਗ ਪੈ ਜਾਣੀ ਹੈ ਜੀ।
ਕੋਈ ਵੀ ਹੈ, ਕੱਪੜਾ ਤਾਂ ਕੋਈ ਵੀ ਹੈ,
ਇਹ ਕਹਿੰਦੇ ਫਾਇਰ ਸੂਟ, ਫਾਇਰ ਸੂਟ ਸਿਰਫ ਉਹ ਰੈਸਕਿਊ ਕਰਨ ਵਾਸਤੇ, ਅੰਦਰੋਂ ਬੰਦੇ ਬੱਚਿਆਂ ਨੂੰ ਕੱਢਣ ਵਾਸਤੇ ਕੋਈ ਕਰਵਾ ਘਰੋਂ ਜੀ।
ਉਹ ਹਰੇਕ ਅੱਗ ਤੇ ਨਹੀਂ ਪਾ ਸਕਦਾ।
ਹਰੇਕ ਅੱਗ ਤੇ ਪੈਂਦਾ ਜੀ, ਉਹ ਕਣਕ 'ਚ ਨਹੀਂ ਭੱਜ ਹੁੰਦਾ ਉਹ।
ਨਾਲੇ ਦਸ ਹਜ਼ਾਰ ਦਸ ਹਜ਼ਾਰ ਤਨਖਾਹ ਵਾਲਾ ਬੰਦਾ ਕਿੱਥੋਂ ਲੈ ਲੂਗਾ ਜੀ ਦੋ ਲੱਖ ਵਾਲਾ ਸੂਟ ਜੀ?
ਨਾਲੇ ਖੇਤਾਂ 'ਚ ਪਾ ਕੇ ਭੱਜੂਗਾ ਵੀ ਕਿਵੇਂ?
ਹਾਂਜੀ।